ਕਿੱਦਾਂ ਸਾਰੇ, ਸਵਾਗਤ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਲੋਹੜੀ ਵਾਲਾ ਵਲੌਗ ਸਾਡਾ ਖਰਾਬ ਹੋ ਗਿਆ ਤੇ ਕਲਿੱਪਾਂ ਕੱਟੀਆਂ ਗਈਆਂ, ਡਿਲੀਟ ਹੋ ਗਈਆਂ ਫੋਟੋ ਡਿਲੀਟ ਕਰਦੇ ਕਰਦੇ। ਤੇ ਅੱਜ ਆ ਮਾਘੀ, ਤੁਹਾਨੂੰ ਚੈੱਕ ਕਰ ਸਕਦੇ ਤੁਸੀਂ ਗੋੜੇ। ਉਹ ਚੋਬਰ ਉਧਰ ਚੜ੍ਹ ਵੀ ਗਿਆ ਗੁੱਡੇ ਤੋਂ, ਨਹੀਂ ਧੁੰਦ ਚ ਨਹੀਂ ਹਟਦੇ। ਤੇ ਅੱਜ ਦਾ ਵਲੌਗ ਬਣਾਵਾਂਗੇ ਧਿਆਨ ਨਾਲ ਵੀ ਨਾ ਖਰਾਬ ਹੋਵੇ। ਕੱਲ੍ਹ ਵਾਲਾ ਵਲੌਗ ਬਣਿਆ ਤਾਂ ਬੜਾ ਵਧੀਆ ਸੀ, ਪਰ ਸਾਰਾ ਡਿਲੀਟ ਹੋ ਗਿਆ। ਚਲੋ ਕੋਈ ਨਹੀਂ, ਅੱਜ ਨਵਾਂ ਵਲੌਗ ਬਣਾਉਂਦੇ ਆ, ਫਿਰ ਵਿਖਾਉਂਦੇ ਆ। ਚਸਕਾ ਕੋਠਾ ਗੰਦਾ ਕੀਤਾ, ਉਹ ਸਾੜਿਆ ਸਾਰਾ ਕੁਝ। ਅੱਧਾ ਕੱਲ੍ਹ ਸਾੜਿਆ, ਅੱਧਾ ਅੱਜ ਸਾੜਨ ਦਾ। ਕੋਈ ਬੌਂਕਰ ਮਾਰਨ ਡਿਆ, ਕੋਈ ਕਾਗਜ਼ ਇਕੱਠੇ ਕਰਨ ਡਿਆ, ਕੋਈ ਡੋਰ ਇਕੱਠੀ ਕਰਨ ਡਿਆ। ਸਾਰੀ ਉਹ ਜਿਹੜੀ ਥੱਲੇ ਖਿੱਲਰੀ, ਸਾਰੀ ਗੱਟੂ ਤੇ ਲਪੇਟਤੀ ਜਵਾਨ ਨੇ। ਅੱਜ ਵਲੌਗ ਧਿਆਨ ਨਾਲ ਬਣਾਉਣਾ, ਕੱਲ੍ਹ ਧੱਕਾ ਹੋ ਗਿਆ। ਅੱਜ ਵਲੌਗ ਧਿਆਨ ਨਾਲ ਬਣਾਉਣਾ, ਕੱਲ੍ਹ ਧੱਕਾ ਹੋ ਗਿਆ।
ਲੋਹੜੀ ਵਾਲੇ ਦਿਨ ਧੱਕਾ ਹੋ ਗਿਆ।
ਸਾਰਾ ਡਿਲੀਟ ਹੋ ਗਿਆ ਵਲੌਗ। ਤੈਨੂੰ ਫੜਾ ਦੇ। ਆਖੇ ਹੁਣ ਆ ਸਾਰਾ, ਆ ਲਿਖ ਪਰੇ।
ਆ ਚਾਈਨਾ ਡੋਰ ਅਸੀਂ ਏਦਾਂ
ਆ ਏਦਾਂ ਸਾੜਦੇ ਚਾਈਨਾ ਡੋਰ। ਲੱਗ ਜਾਣੀ ਅੱਗ, ਰੱਖ ਦੇ।
ਉਹ ਮਾਮਾ, ਗੱਟੂ ਨੂੰ ਨੀ ਲੱਗਣੀ ਛੇਤੀ।
ਲੱਗ ਜਾਣੀ, ਕੱਲ੍ਹ ਲੱਗੀ ਆ।
ਇਹ ਪਾਣੀ ਕਿੰਨਾ ਦੇ ਲੋਟ ਲੋਟ ਇੱਥੇ ਇਕੱਠੀ ਹੋਈ ਪਈ।
ਲੋਟ ਲੋਟ ਲੋਕੀ ਖਿੱਚਦੇ ਨਹੀਂ ਨਾ।
ਲੋਕੀ ਖਿੱਚਦੇ ਨਹੀਂ, ਤੋੜ ਦਿੰਦੇ ਆ।
ਤੇ ਧੁੰਦ ਬਹੁਤ ਜ਼ਿਆਦੀ, ਪਰ ਗੁੱਡੇ ਉੱਡਣ ਡਏ। ਇੱਧਰ ਦੇਖੋ, ਇੱਕ ਆ ਜੀ, ਇੱਧਰ ਆ ਜੀ, ਉਹ ਚੋਬਰ ਉਹ ਉਡਾਉਂਦਾ ਕੋਠੇ ਤੋਂ। ਆਪਾਂ ਵੀ ਉਡਾਉਂਦੇ ਆ, ਹੋਇਓ ਹਜੇ ਗਰਮ ਹੋ ਜਾਣਾ ਸਰੀਰ। ਇੱਧਰ ਫੋਟੋ ਸ਼ੂਟ ਚੱਲਣ ਡਿਆ। ਫੋਟੋ ਸ਼ੂਟ ਕਰਕੇ ਹਟੇ ਆ। ਕਰਦੇ ਆ ਇਹ ਸਾਰਾ ਵਲੌਗ ਚੱਜ ਨਾਲ ਬਣਾਵਾਂਗੇ। ਚਲੋ ਕੋਠਾ ਕਾਠਾ ਸਾਫ਼ ਕਰ ਲਈਏ, ਫਿਰ ਮਿਲਦੇ ਆ। ਕਿੱਥੇ ਗਿਆ ਸੀ ਇਹ ਕੱਲ੍ਹ? ਇਹਨੂੰ ਮੋਟਰਸਾਈਕਲ ਦੇ ਦਈਏ, ਕਣਕੇ ਲਪੇਟ ਕੇ ਲਿਆਉਂਦਾ।
ਭਰਾਵਾ, ਟਾਇਰਾਂ ਨੂੰ ਐਡੀ ਐਡੀ ਮੋਟੀ ਮਿੱਟੀ ਚਾੜ੍ਹੀ, ਇੰਜਨ ਨੂੰ ਵੀ ਐਡੀ ਐਡੀ ਮਿੱਟੀ।
ਓਏ।
ਫਿਰ ਕਰ, ਮੈਂ ਚੰਗਾ ਭਲਾ ਘਰੇ ਆ ਗਿਆ ਵਾਂ, ਸਾਲਾ ਮੋਟਰਸਾਈਕਲ ਨੂੰ ਰੋਈ।
ਗਾਲਾਂ ਕੱਢਦਾ ਓਏ।
ਤੇ ਆਂਦਾ ਇਧਰ ਰਾਤ ਨੂੰ ਲਾ ਕੇ ਨਾ ਤਰੇਲ ਚ ਮੋਟਰਸਾਈਕਲ, ਤੇ ਸਵੇਰੇ ਘਰੇ ਜਾ ਕੇ ਮੋਟਰਸਾਈਕਲ ਵੇਖਿਆ, ਬਾਹਰ ਲੱਗਾ।
ਆਂਦਾ ਮੈਂ ਧੋਤਾ।
ਮੈਂ ਕਿਹਾ ਨਾ ਜਾ ਕੇ ਆਪਾਂ ਕਿਹਾ ਮੋਟਰਸਾਈਕਲ ਬਾਹਰ ਹੀ ਲਾ ਦੇ। ਨਹੀਂ, ਮੈਂ ਤਾਂ ਮੋਟਰਸਾਈਕਲ ਅਜੇ ਧੋਤਾ।
ਕੱਢ ਗਾਲ।
ਮੈਂ ਧੋ ਗਿਆ ਵਾਂ,
ਕੱਢ ਗਾਲ, ਕੱਢ ਗਾਲ।
ਤਰੇਲ ਨਾਲ ਮੋਟਰਸਾਈਕਲ ਧੋਤਾ ਤੇ ਮੈਂ ਤੇ ਮੋਟਰਸਾਈਕਲ ਧੋਤਾ ਜੀ।
ਪਾਣੀ ਨਾਲ ਧੋਤਾ।
ਕਹਿੰਦੇ ਗੁੱਡੇ ਉੱਡ ਗਏ ਆ, ਤੋਰੇ ਆ ਗਏ ਜੇ। ਧੁੰਦ ਦਿਖਣ ਨਹੀਂ ਡਿਆ, ਪਰ ਗੁੱਡੇ ਵਾਹ ਉੱਡ ਗਏ।
ਉੱਡਣੇ ਹੋ ਗਏ ਸ਼ੁਰੂ, ਉੱਡਣੇ ਹੋ ਗਏ ਸ਼ੁਰੂ।
ਬਾਹ ਵੇ ਅਸੀਂ ਚੱਲੇ ਚੋਲੇ।
ਚੋਲੇ ਵਢਾਉਣੀਆਂ ਹੀ ਹੂੰ।
ਆਈ ਲਵ ਚੋਲਾ।
ਵਢਾਉਣੀਆਂ ਹੀ ਹੂੰ।
ਵਲੌਗ ਚ ਗਾਲਾਂ ਲੈਣਾ ਸੋਹਣਾ ਲੱਗਦਾ ਸੀ।
ਕੱਢ ਗਾਲਾਂ, ਕੱਢ ਗਾਲਾਂ।
ਇੱਕੋ ਮਿੰਟ।
ਕੱਢ ਗਾਲਾਂ।
ਮੈਂ ਪਿਸਟਲ ਕੱਢ।
ਕੱਢ, ਕੱਢ।
ਉਹ ਹੈਗਾ ਕਾਲਾ ਮਗਾਲ।
ਕਾਲਾ ਮਗਾਲ ਨਹੀਂ ਹੈਗਾ।
ਹਾਏ।
ਮੋਬਾਈਲ ਆਖਿਆ ਸਾਲਿਆ, ਕੀ ਸੁਣਦਾ ਤੈਨੂੰ?
ਫੇਰ ਗਾਲ।
ਓ ਯਾਰ, ਇੱਕ
ਫੇਰ ਗਾਲ, ਫੇਰ ਗਾਲ।
ਮੈਂ ਚਾਹ ਪਾ ਦੇਣੀ।
ਚਾਹ ਠੰਡੀ ਹੋ ਗਈ ਪੁੱਤ। ਤੇ ਵਢਾਉਣ ਹੀ ਡਿਆ ਹਾਂ, ਤੇ ਵਢਾਉਣ ਹੀ ਡਿਆ ਹਾਂ, ਡੈਕ ਹੀ ਪੱਲੇ। ਆਡਾ ਡੈਕ ਆ ਪਿਆ।
ਇਹਨੂੰ ਲਾਉਂਦੇ ਆ।
ਇੱਥੇ ਵੇਖੀਂ।
ਕੋਈ ਨਹੀਂ, ਖਿੱਚਾਂ ਮਾਰਦੇ ਆ ਅੱਜ ਫੇਰ।
ਓਏ, ਇਧਰ ਕੀ ਖਿੱਚ ਆਉਂਦੀ, ਇਧਰ ਕੀ, ਇਧਰ ਕੀ, ਉਹਦੇ ਵੱਲ, ਪਰਲੇ ਵੱਲ, ਇਧਰ।
ਤੇ ਇਦਾਂ ਹੀ ਆ, ਅਸੀਂ ਵੀ ਖਿੱਚਾਂ ਮਾਰੀਆਂ ਕੱਲ। ਇਹ ਇੱਕ ਨਾ 15 ਵੜੀਆਂ, ਇੱਕ ਨਾ। ਇੱਥੇ
ਇੰਨਾ ਝੂਠ ਨਹੀਂ ਮੈਂ ਮਾਰਦਾ।
ਝੂਠ ਨਹੀਂ ਆ, ਗਵਾਹ ਲਾਗੇ ਲਾਗੇ ਸਾਰੇ, ਜਿਹਨੂੰ ਮਰਜ਼ੀ ਪੁੱਛ ਲਾ।
ਚਾਰ ਪੰਜ ਪੰਜ ਇੱਕ
ਨਹੀਂ ਯਕੀਨ ਨਾ, ਮੈਂ ਨਾ ਸਾਰੇ ਇਹਨਾਂ ਨੂੰ ਪੁੱਛ ਲਾ। ਹੋਰ ਦੱਸ।
ਤੇਰੀ ਆਵਾਜ਼ ਗਵਾਹ ਵਾ।
ਪਹਿਲਾ ਗੁੱਡਾ ਉਡਾਉਣ ਲੱਗੇ ਆ, ਆਹ ਚੋਬਰ ਹੋਣੀ ਜਿਹੜੇ ਹੌਲਾ ਕਰਕੇ ਉਡਾਉਂਦੇ ਆ, ਅੱਜ ਇਹਨਾਂ ਨੂੰ ਭਾਰਾ ਕਰਕੇ ਦਿੱਤਾ ਗੁੱਡਾ।
ਜ਼ੋਰ ਨਾਲ ਖਿੱਚ ਦੀ ਕਿਤੇ ਨਾ ਪਟਾਕ ਹੋ ਜੇ।
ਹਲਾ।
ਵੇਖੋ ਆਪਣੀ ਫੈਂਸੀ ਪਤੰਗ ਪੂਰੀ।
ਏਅਰਟੈਲ ਦੀ ਟੇਪ ਨਾਲ ਆਵੇ ਓਏ, ਏਅਰਟੈਲ ਦੀ ਟੇਪ ਨਾਲ।
ਭਰਾਵਾ, ਇੰਨਾ ਭਾਰਾ ਖਲੋਇਆ। ਓਏ, ਕਿਹੜੇ ਨੇ ਤਲਾ ਪਾਈ ਦਾ ਭਾਰਾ ਗੁਰੂ।
ਤਲਾ ਹੀ ਪਾਈ ਏ। ਕੀਤਾ ਹੀ ਨਹੀਂ ਹੌਲਾ ਮਾੜਾ ਮੋਟਾ ਵੀ ਕਰਦੇ, ਮਾੜਾ ਹੌਲਾ ਕਰਦੇ। ਹੌਲਾ ਕਰੀਏ ਲਿਆ, ਜ਼ਿਆਦਾ ਨਾ ਕਰ ਲਈਂ ਪਰ।
ਆਪੇ ਕਰੂਗੇ ਭਾਊ, ਮੈਨੂੰ ਨਹੀਂ ਪਤਾ।
ਕੱਲ ਇਹ ਬਹੁਤ ਜ਼ਿਆਦਾ ਹੌਲਾ ਕਰਕੇ ਉਡਾਉਂਦਾ ਸੀ ਗੁੱਡਾ।
ਅੱਜ ਬਹੁਤ ਜ਼ਿਆਦਾ ਭਾਰਾ ਕਰਕੇ ਉਡਾਤਾ।
ਅੱਜ ਦੋ ਵਾਰੀ ਭਾਰਾ ਕਰਤਾ ਜਵਾਨ ਨੇ। ਵੇਹਨੇ ਕੀ ਰੰਗ ਲਾਉਂਦਾ ਇਹ ਗੁੱਡਾ। ਗਾੜੀ ਗੁੱਡੇ ਹੈਗੇ ਪਰ ਦਿਖਣ ਨਹੀਂ ਡਿਆ। और ये हमारा गुड्डा आसमानों की ऊंचाइयों पर चला है।
आसमान की ऊंचाइयां छूने जा रहा है और ये लो, इसके साथ।
इसके साथ इसने गुड्डा सूट लिया।
फिर से वही हुआ। ਓ ਭਰਾਵਾ, ਹੋ ਜਾ ਭਰਾਵਾ।
ਯਾਰ, ਤੁਸੀਂ ਬੇਇੱਜ਼ਤੀ ਕਰਾਈ ਜਾਂਦੇ ਵਲੌਗ 'ਚ ਹੀ।
ਉਹ ਭਾਰਾ ਹੀ ਬੜਾ।
ਚੁੱਪ ਕੱਢ ਦੇ ਬਸ।
ਇੱਧਰ ਦੇਖੋ, ਆਹ ਬੰਦਾ ਉਡਾਉਣ ਡਿਆ ਜੇ। ਉਹਦਾ ਤੇ ਫੋਨ ਨਹੀਂ ਕੱਟਿਆ ਜਾਂਦਾ ਕੁੜੀ ਹੋਵੇ ਦਾ, ਆਹ ਜਿਹੜੇ ਦਾ।
ਪਰਪਲ ਜਿਹੀ, ਪਿੰਕ ਜਿਹੀ ਪੱਗ ਵਾਲਾ। ਤੂੰ ਖੁਦ ਜਾ ਭਰਾਵਾ, ਮੈਨੂੰ ਨਹੀਂ ਉਡਾਉਣਾ।
ਹਵਾ ਤੇਜ਼ ਹੋ ਗਈ ਲੱਗਦਾ।
ਹਵਾ ਤੇਜ਼ ਹੋ ਗਈ। ਹਵਾ ਆਉਣੀ ਆ, ਆਉਣੀ ਆ ਵਾ। ਇਹਨਾਂ ਤੋਂ ਗੁੱਡਾ ਨਹੀਂ ਉੱਡਣਾ।
ਜਦੋਂ ਉੱਡ ਗਿਆ।
ये हमारा गुड्डा आसमानों की ऊंचाइयों पर, एयरटेल वाला।
ये है हमारी पतंग।
और ये हमारी पतंग जो आज नहीं उड़ेगी क्योंकि हवा नहीं है। ਇਹਨੂੰ ਗੁੱਡਾ ਕੀ ਭਾਰਾ ਕਰਤਾ ਹੈ ਤਾਂ ਤੁਣਕੇ ਨਹੀਂ ਵੱਜਣ ਦਾ।
ਵੀਰ ਮੇਰੇ, ਇੱਥੋਂ ਦੱਸੋ ਕੀ ਪ੍ਰਾਈਸ ਚ ਮਿਲਦੀ ਤੁਹਾਡੇ ਪਤੰਗ ਆੜੀ ਐਡੀ ਕੁ? ਆਹ ਸਾਨੂੰ ਮਿਲੀ ਆ 30 ਰੁਪਈਆਂ ਦੀ ਇੱਕ, 30 ਰੁਪਈਆਂ ਦੀ ਨਾ।
ਇਹਦੇ ਆਪਦੀ ਦੁਕਾਨ ਤੋਂ 10 ਦਾ ਭਰਾਵਾ।
ਆਹ 20-20 ਰੁਪਈਏ ਦਾ।
ਆ 20 ਵਾਲਾ ਸੱਚ।
सच में उड़ गया रे।
सच में हमारा गुड्डा उड़ गया एयरटेल की टेप के साथ।
अब कोई नजर
और वो तार कट बैठ गया।
ਏਦਾਂ ਕਰਕੇ ਤੇ ਆ ਗਲ ਚ।
ਉੜ ਜਾ।
ਪਤੰਗ ਵਾਲੇ ਕੱਪੜੇ ਲਿਆਂਦੇ ਮੈਂ, ਜੈਕਟ।
आज हम गुड्डे उड़ाएंगे और ये देखो, चीरा भी पड़ गया। देखते हैं, बैंडेज लेके आते हैं। ਗੁੱਡਾ, ਉਹ ਸੱਚ ਮਾਘੀ ਵਾਲਾ ਪਹਿਲਾ ਗੁੱਡਾ ਸਾਡਾ, ਉਹ ਪਹਿਲਾ ਸਾਡਾ ਆ ਹੀ, ਪਰ ਇਹ ਤੋਂ ਉੱਡਿਆ ਨਹੀਂ, ਢੀਠ ਤੋਂ ਪਿਆ।
ਲੱਥ ਗਿਆ।
ਤੇ ਉਂਗਲਾਂ ਚੈੱਕ ਕਰੋ, ਬੈਂਡੇਜ ਲਾ ਤੇ ਆ। ਗੁੱਡੇ ਉਧਰ ਉੱਡਣ ਦੇ ਆਵੇ ਆ ਜਿਹੜਾ।
ਤੇ ਸਾਹਮਣੇ ਗੁੱਡੇ ਉੱਡਣ ਡਿਆ, ਜਿੰਨੇ ਕੁ ਉੱਡਣ ਡਿਆ ਓਨੇ ਕੁ ਆ। ਘੱਟ ਈ ਉੱਡਣ ਡਿਆ ਜੇ, ਇਹਨੂੰ ਡੱਕ ਦੀ ਪਈ ਬਸ। ਹਵਾ ਨਾ ਹੋਣ ਦੇ ਨੁਕਸਾਨ। ਲੋਹੜੀ ਵੀ ਖਰਾਬ ਕਰਤੀ।
ਗੁੱਡਾ ਬੜਾ ਉੱਡਣ ਡਿਆ ਸੀ ਤੇ।
ਕੱਲ੍ਹ ਹਵਾ ਤੇ ਚੱਲ ਹੈਗੀ, ਪਰ ਧੁੰਦ ਤੇ ਚਲੋ ਕੱਲ੍ਹ ਧੁੰਦ ਦਾ ਚੱਕਰ ਸੀ, ਅੱਜ ਹਵਾ ਦਾ।
ਉਹ ਫੋਨ ਫੜਾਈਂ।
ਇਹਨਾਂ ਦਾ ਗੁੱਡਾ ਉਹ ਲੱਗਾ ਸੀ, ਉਹ ਆ ਗਿਆ ਸੀ ਲੱਥ ਕੇ ਸਾਰੇ। ਹਵਾ ਈ ਬੰਦ ਹੋ ਗਈ, ਘੁੰਮੀ ਜਾਂਦਾ ਗੁੱਡਾ। ਆਹ ਪਤਾ ਨੀ ਕਿਹਦਾ ਗੁੱਡਾ ਇੱਥੇ ਘੁੰਮੀ ਜਾਂਦਾ, ਕਿਤੇ ਗਿਆ। ਆ ਗਿਆ ਜਿਹੜਾ। ਇੱਧਰ ਖਿੱਚੋ। ਓ ਭਰਾਵਾ, ਓ ਭਰਾਵਾ, ਛੱਡ ਦੇ, ਛੱਡ ਦੇ ਤੈਨੂੰ ਦੱਸਾਂ। ਇਹਨੇ ਤੀਲਾਂ ਈ ਤੋੜਨ ਦਿੰਦਾ ਹੁੰਦਾ ਏ।
ਓਏ, ਐਦਾਂ ਐਦਾਂ ਚੁੱਭ ਕੱਢਿਆ ਕਰੋ।
ਰਹਿਣ ਦੇ। ਚੈੱਕ ਕਰੋ, ਚੈੱਕ ਕਰੋ, ਚੈੱਕ। ਗੁੱਡਾ ਪਾੜ ਗਿਆ ਯਾਰ, ਮੈਂ ਮਸਾਂ ਟੇਪ ਲਾਈ, ਉਹ ਗੱਲ ਕਰਦਾ। ਤੈਨੂੰ ਅਸੀਂ ਮੋਟਰਸਾਈਕਲ ਤੇ ਭੇਜਿਆ ਤੇ ਉੱਥੇ ਖਲੋਤਾ ਈ, ਦੁਕਾਨ ਤੇ ਖਲੋਤਾ ਈ ਕਾਸ਼ ਦੀ ਤੇ।
ਹੈਂ?
ਕਾਸ਼ ਵੱਲ ਖਲੋਤਾ।
ਉੱਥੇ ਕਰਦਾ?
ਕੀ ਪਤਾ ਕੀ ਕਰੀ ਜਾਂਦਾ।
ਕੋਈ ਖਾ ਲਈ ਆਈ ਆ ਭੁੱਖ।
ਤੇ ਹੁਣ ਹਵਾ ਨਹੀਂ ਹੈਗੀ, ਹਵਾ ਦਾ ਬਹੁਤ ਪੰਗਾ ਯਾਰ।
ਹਵਾ ਵੇਖੋ ਕਦੋਂ।
ਕੱਲ੍ਹ ਦੂਜੇ ਨੇ
ਹਾਂ, ਫੋਨ ਤੇ ਸਰਚ ਕਰੋ।
ਫੋਨ ਕਰਕੇ ਪੁੱਛ ਲਓ ਹਵਾ ਕਿੱਧਰ ਆਉਣੀ ਆ।
ਅੱਜ ਹਵਾ ਵੀ ਬੰਦ ਆ। ਹਵਾ ਇਹੋ ਜਿਹੀ ਹੋਵੇ, ਇੰਨੇ ਗੁੱਡਿਆਂ ਨੂੰ ਚੜ੍ਹਾਇਆ ਵਾ ਤੇ ਉਹਨਾਂ ਦੇ ਗੁੱਡਿਆਂ ਨੂੰ ਉੱਡਣ ਡਿਆ।
ਤੇ ਉਹਨਾਂ ਦਾ ਵੀ ਵਿਖਾ ਦੇ।
ਤੇ ਉਹਨਾਂ ਦੇ ਨੂੰ ਉੱਡਣ ਡਿਆ ਆ, ਉਹ ਜਿਹੜੇ ਗੁੱਡਿਆਂ ਨੂੰ ਉੱਡਣ ਡਿਆ। ਤੇ ਅਗਾੜੀ ਗੁੱਡੇ ਕੋਈ ਨਹੀਂ ਹੈਗਾ, ਲੱਥ ਗਏ, ਹਵਾ ਚੱਲੀ, ਚੜ੍ਹੇ। ਇੱਧਰ ਗੁੱਡੇ ਹੈਗੇ ਆ, ਪਰ ਹਵਾ ਨਾ ਹੋਣ ਦਾ ਸਾਰੇ ਲੱਥੀ ਲੁੱਥੀ ਜਾਂਦੇ ਆ।
ਸਾਡੇ ਵਾਲਾ ਮਸਾਂ ਕਿਤੇ।
ਤੇ ਅਸੀਂ ਬਹਿ ਗਏ ਠੰਡੇ ਹੋ ਕੇ, ਆ ਵੀ ਬਹਿ ਗਿਆ ਜੀ। ਹਵਾ ਆਉਂਦੀ ਆ, ਹਵਾ ਨੇ ਬਹੁਤ ਤੰਗ ਕੀਤਾ ਵਾ, ਪੀੜੀ ਵੀ ਹਵਾ
ਮਾਟੇ ਕਰੀ।
ਆ ਸਵਾਦ ਆ ਗਿਆ।
ਕਹਿੰਦੇ ਹਵਾ ਵਗ ਗਈ ਆ, ਮਾਘੀ ਆ, ਧੁੱਪ ਵੀ ਲੱਗਣ ਵਾਲੀ ਆ। ਆਹ ਗੁੱਡਾ ਵਿਚਕਾਰਲਾ ਆਪਣਾ ਏ, ਆਹ ਜਿਹੜਾ। ਓਏ ਇਹਨੂੰ ਖਿੱਚ, ਕਾਲੇ ਨੂੰ, ਕਾਲੇ ਨੂੰ ਖਿੱਚ ਦੇ, ਕਾਲੇ ਨੂੰ ਖਿੱਚ ਦੇ। ਵੇਹਨੇ ਹੁਣ ਵਢਾਉਣੇ ਆ ਅਸੀਂ।
ਲੈ ਸਾਡਾ ਕੰਜਰ ਦਿਓ।
ਸਾਨੂੰ ਪਤਾ ਲੈਣ ਦੇ, ਹੁਣੇ ਵਢਾਉਣਾ ਜੇ। ਉਹ ਕਾਲੇ ਨਾਲ ਲਾ ਲਾ ਪੇਚਾ, ਵੇਖੀ ਜਾਊ ਜੋ ਹੋਊਗਾ।
ਉਹ ਵੱਢੀ ਜਾਣੀ ਆ।
ਨਹੀਂ ਵੱਢੀ ਜਾਣੀ, ਤਲਾਵਾਂ ਲਾਗੋਂ ਰੱਖ ਕੇ ਖਿੱਚ ਦੇ, ਵੇਖੀ ਜਾਊ ਜੋ।
ਵਾਲਾ ਕਿਹੜੀ ਖਿੱਚਣੇ ਕੋਈ ਤਰੀਕਾ, ਮੈਂ ਆਂਹਦਾ ਮੈਨੂੰ ਬਾਅਦ ਲੈ ਦੇ, ਇੱਕ ਖਿੱਚੀਆਂ ਵੇਖੀਂ ਫੇਰਦਾ ਮੈਂ।
ਚੱਲ ਕੋਈ ਨਹੀਂ, ਆਪਣੇ ਕੋਠੇ ਤੇ ਜਾ ਕੇ ਖੱਟੇ ਨੂੰ ਖਿੱਚ ਵੱਜਦੀ। ਓਏ, ਆਪਣੇ ਕੋਠੇ ਜਾ ਕੇ।
ਗੁੱਡੀ ਹੌਲੀ ਗਈ ਆ।
ਉੱਤੇ ਮੱਛਾ ਆ ਗਿਆ। ਓਏ, ਉਹਨੇ ਖਿੱਚ ਦੇਣਾ ਸਾਲਿਆ, ਥੱਲੇ ਨੂੰ ਲੈ ਗਿਆ। ਹੈਂ, ਕਹਿੰਦੇ ਵਢਾਉਣ ਲੱਗੇ ਅਸੀਂ। ਲੈ, ਉੱਤੇ ਉੱਤੇ ਰੱਖ ਤੀ।
ਮਾਰਨੀ ਕਹਿੰਦੇ ਖਿੱਚੀ ਆ।
ਇਹਨੇ ਕੀ ਕਰਦੇ ਆ?
ਮਾਰਨੀ ਭਾਵੇਂ ਉੱਤੇ ਲਾ ਲਾ ਪਰ।
ਜੇ ਉਹ ਵਢਾ ਲਈ ਇਹਨਾਂ ਨੇ, ਵਢਾ ਈ ਲੈਣੀ ਇਹਨਾਂ ਨੇ, ਲੱਛਣ ਹੈਗੇ ਆ, ਜੇ ਵਢਾਉਣ ਵਾਲੀ ਆ। ਵਢਾਉਣੇ ਕੋਈ ਨਹੀਂ, ਵਢਾ ਕੇ ਤੇ ਫਿਰ ਦੱਸਦੇ ਤੁਹਾਨੂੰ।
ਆ ਗਈ।
ਆ ਗਈ ਸਾਡੀ। ਵਢਾ ਲਈ ਇਹਨੇ। ਕਿਹਾ ਸੀ ਨਾ ਵਢਾ ਲੈਣੀ ਇਹਨੇ। ਉਧਰ ਆ, ਉਧਰ। ਤੁਣਕਾ ਜਿਹਾ ਕਰੋ ਹੁਣ।
ਉਹਦਾ ਗੁੱਡਾ ਬੜਾ ਵਧੀਆ ਸੀ। ਮੈਨੂੰ ਆਖਿਆ ਭਾਰਾ ਵਾ, ਵੱਡਾ ਬੜਾ।
ਤੈਨੂੰ ਮੈਂ ਕਹਿੰਦਾ ਖੱਟੇ ਨਾਲ ਪੰਗਾ ਲੈ ਲਾ, ਇੱਧਰ ਆਣ ਕੇ ਉਹ ਵੀ ਨਹੀਂ ਮੰਨਿਆ ਤੂੰ।
ਕੋਹ ਨਹੀਂ ਹੁੰਦਾ, ਨਵਾਂ ਉਡਾਉਣੇ ਆ, ਹਵਾ ਆ ਗਈ ਆ।
ਹੁਣ ਹਵਾ ਆ ਗਈ ਤੇ ਹੁਣ ਉਹਨੂੰ ਰੋਟੀ ਦਾ ਚੇਤਾ ਆ ਗਿਆ। ਧੁੱਪ ਵੀ ਲੱਗ ਗਈ।
ਭੁੱਖ ਲੱਗ ਗਈ।
ਹੁਣ ਭੁੱਖ ਲੱਗ ਗਈ।
ਕੱਲ੍ਹ ਲੱਗੀ।
ਗੁੱਡਾ ਚੈੱਕ ਕਰੋ। ਉਹ ਸਾਰਾ ਡਿਲੀਟ ਹੋ ਗਿਆ।
ਉਹ ਵੀ ਲਾਪਾ ਖਾ
ਇਹੋ ਜਿਹੇ ਫਿੱਟੇ ਮੂੰਹ ਇਹੋ ਜਿਹੇ ਵਲੌਗਰ ਦੇ।
ਉਹ ਨਹੀਂ ਗੁਰੂਆ, ਧੱਕਾ ਹੋ ਗਿਆ। ਕਈਆਂ ਕਲਿੱਪਾਂ 'ਚ ਆਵਾਜ਼ ਨਹੀਂ ਆਈ।
ਵਲੌਗ ਗੁਰੂਆ ਰਿਕਾਰਡ ਹੀ ਨਹੀਂ ਬਣਿਆ ਹੀ ਨਹੀਂ।
ਅੱਧੀਆਂ ਆਵਾਜ਼ ਨਹੀਂ ਆਈ ਤੇ ਅੱਧੀਆਂ ਡਿਲੀਟ ਹੋ ਗਿਆ।
ਉਹ ਮੈਂ ਜਿੱਚ ਨਹੀਂ ਆਵਾਜ਼ ਆ ਗਈ, ਉਹ ਵਿੱਚ ਅੱਜ ਲਾਲਾ ਪੇਚਾ ਲਾਉਣਾ ਹੁੰਦਾ ਆਪਾਂ, ਖਿੱਚ ਲਾਉਣੀ।
ਢਿੱਲਾ ਹੁਣ, ਢਿੱਲੋ ਢਿੱਲੀ ਹੋਣ ਲੱਗੇ ਕੰਮ। ਇੱਧਰ ਧਾਗਾ ਡੋਰ ਨਾਲ ਉਡਾਉਣ ਡਿਆ ਆ, ਉਹ ਗੁੱਡਾ ਉੱਤੇ, ਆਹ ਗੁੱਡਾ ਉੱਤੇ।
ਡਾਈਏ ਆਪਾਂ ਵੀ।
ਜਦੋਂ ਤੈਨੂੰ ਕਹੀਦਾ ਉਦੋਂ ਉਡਾਉਣਾ ਨਹੀਂ ਹੁੰਦਾ। ਇੱਧਰ ਵੇਖੋ, ਹੁਣ ਧਾਗਾ ਡੋਰ ਚੈੱਕ ਕਰਦੇ ਆ ਕੀ ਕਰਦੀ ਆ। ਮਨਿਊਰ ਗੋਲਡ।
ਅਹੀਂ ਵਿੱਚ ਹੀ ਆ।
ਧਾਗਾ ਹੀ ਬਹੁਤੀ ਕਾਇਮ ਨਿਕਲੀ ਓਏ। ਕਿਵੇਂ ਦੀ ਆ? ਗੁੱਡਾ ਹੁਣ ਦਿਖਣਾ ਨਹੀਂ ਤੁਹਾਨੂੰ, ਉਹ ਸਭ ਤੋਂ ਉੱਤੇ ਆ, ਨਹੀਂ ਦੀਂਹਦਾ ਉਹ। ਗੁੱਡੇ ਚੈੱਕ ਕਰੋ ਕਿੰਨੇ ਉੱਡਣ ਦੇ। ਆਹ ਜਿਹੜਾ ਇੱਕ ਉਡਾਉਂਦਾ ਢਿੱਲ। ਚੈੱਕ ਕਰੋ ਗੁੱਡੇ ਦੀਆਂ ਕਰਾੜੀਆਂ ਪਾਉਂਦਾ ਆ। ਇੱਧਰ ਬੈਲਟ ਬੰਨ੍ਹੀ ਫਿਰਦਾ, ਉਧਰ ਇੱਟ ਬੰਨ੍ਹਣ ਡਿਆ। ਕਰੀਂ, ਕਰੀਂ। ਓ ਜੇਰਾ ਕਰ ਲੈ ਤੂੰ। ਲੈਂਸ ਹੀ ਬਦਲੀ ਜਾਂਦੇ, ਲੈਂਸ ਹੀ ਬਦਲੀ ਜਾਂਦੇ ਜੇ, ਫੋਟੋ ਤਾਂ ਵੀ ਨਹੀਂ ਇਹਨਾਂ ਨੂੰ ਖਿੱਚੀ ਜਾਂਦੀ। ਆਹ ਪਹਿਲਾਂ ਲੱਗਾ ਲਾਹ ਤਾ, ਦੂਜਾ ਠੋਕਤਾ ਏ।
ਆਹੋ, ਲਾ ਨਹੀਂ ਪਤਾ।
ਕੋਈ ਨਹੀਂ, ਲਾਉਨੇ ਆ। ਕਿੱਥੋਂ ਲਾਉਣਾ? ਰੁਕ ਜਾ, ਲਾ ਕਵਰ ਲਾ ਪਹਿਲਾਂ। ਲੈਂਸ ਲਾ ਲਈਏ। ਕਹਿੰਦੇ ਬਹੁਤ ਵਧ ਗਏ ਅੱਡੇ। ਓਏ, ਹਾਏ ਸਿਰਫ 11 ਦਰਜਨਾਂ ਲਿਆਂਦੀਆਂ ਤਾਂ ਵੀ ਇੰਨੇ ਵਧ ਗਏ ਓਏ। ਓ you know, ਵਢਾਏ ਨਹੀਂ ਨਾ ਇੰਨੇ।
ਲਫਾਫੇ ਭਾਵੇਂ ਪੈਕ ਕਰ ਦੇ ਨਾਲ ਹੀ।
ਆਹ ਸੀਡੀ ਪਈ ਆ ਦੀ ਪਲੇਅਰ ਜਿਹਨਾਂ ਕੋਲ ਆਇਆ। ਇਹ ਸੀਡੀ ਬੜੀ ਕਾਇਮ ਨਿਕਲੀ ਯਾਰ ਇਹ। ਚਾਲ ਹੋਲਾ ਵਾਲ ਜਾ। ਆਹ ਬੰਦਾ ਉਡਾਉਣ ਡਿਆ, ਹਵਾ ਲੰਘ ਜਾਂਦੀ ਆ, ਉੱਡ ਜਾਂਦੀ, ਫੇਰ ਲਾਉਂਦੇ। ਹਾਂ, ਉਧਰ ਦੇਖੋ, ਚੈੱਕ ਕਰੋ। ਬਸ ਕਰ।
ਗੁੱਡਾ ਲੱਭ ਲਈਏ।
ਡੈਕ ਬੰਦ ਕਰਤਾ ਹੁਣ। ਆਹ ਗੁੱਡਾ ਲੁੱਟਿਆ, ਇਹ ਐਂਡ ਕਰਕੇ ਰੱਖਣਾ। ਆ ਉਧਰ ਗੁੱਡੇ ਉੱਡਣ ਡਏ ਆ ਵੀ, ਉਧਰ ਲਾਗੇ ਲਾਗੇ ਪੇਚੇ ਪਈ ਜਾਂਦੇ ਸਾਰੇ। ਹਵਾ ਬੰਦ ਹੋ ਜਾਂਦੀ ਆ ਤੇ ਕਰੀਏ ਕੀ। ਹੁਣ ਫੇਰ ਵੇਖਨੇ ਜੇ ਉੱਡ ਗਿਆ ਠੀਕ ਆ, ਨਹੀਂ ਤੇ ਫੇਰ ਚੜ੍ਹਦੀ ਕਲਾ ਸਮਾਪਤੀ ਕਰਾਂ। ਪੂਰੇ ਜੋਸ਼ ਚ ਆ, ਇੱਕ ਵੱਢ ਕੇ ਤੇ ਮੱਛਰ ਗਿਆ ਜੀ। ਹੁਣ ਇਹਨੇ ਦੂਜੀ ਵੇਹਨੇ ਵੱਢਦਾ ਕਿ ਨਹੀਂ ਵੱਢਦਾ। ਉਧਰ ਗੱਟੂ ਡੋਰ ਇੱਥੇ ਫੜ ਕੇ ਬੈਠਾ ਤੇ ਉਡਾਉਣ ਉਹ ਕੋਠੇ ਨੂੰ ਡਿਆ ਜੀ। ਐਂਡ ਹੀ ਕਰਾਈ ਜਾਂਦੇ, ਐਂਡ ਹੀ। ਹੁਣ ਵੇਹਨੇ ਕੀ ਕਰਦਾ ਵਾ, ਫੇਰ ਕਰਦੇ ਖਿੱਚ ਮਾਰ ਲੱਗਾ ਏ। ਉਹ ਗੁੱਡਾ ਫੜ ਲਿਆ ਪੁੱਤ ਉਹਨਾਂ ਨੇ, ਤਿੰਨੇ ਤੇਰੇ ਵੈਰ ਪੈ ਗਏ ਆ।
ਨਹੀਂ, ਜਿੱਦਾਂ ਹੀ ਦੱਸ ਦੇ ਤੁਹਾਨੂੰ।